ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ, ਰਣਜੀਤ ਬਾਵੇ ਨੇ ਇੱਕ ਲਾਈਵ ਸ਼ੋਅ ਕਰ ਲਿਆ ਜੇ ਸ਼ੁਰੂ, ਜਿਹਦੇ ਵਿੱਚ ਉਹਨਾਂ ਨੇ ਰਾਜਵੀਰ ਜਵੰਦਾ ਨੂੰ ਮੈਂ ਕਿਹਾ ਟ੍ਰਿਬਿਊਟ ਕੀਤਾ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਤਕਰੀਬਨ ਹਜੇ ਕਹਿੰਦੇ ਨੇ ਕਿ 52 ਜਿਹੜੇ ਨੇ ਨਾ ਲਾਈਵ ਸ਼ੋਅ, ਉਹ ਪੈਂਡਿੰਗ ਪਏ ਨੇ।
ਟ੍ਰਿਬਿਊਟ ਕੀਤਾ।
ਪੈਂਡਿੰਗ ਪਏ।
ਪੈਂਡਿੰਗ ਪਏ ਨੇ ਤੇ ਜਿਨ੍ਹਾਂ ਦਾ ਜ਼ਿੰਮਾ ਲਿਆ ਸੀ ਐਮੀ ਵਿਰਕ ਨੇ ਤੇ ਕੁਲਵਿੰਦਰ ਬਿੱਲਾ ਤੇ ਨਾਲ ਉਹਨਾਂ ਦੇ ਕੰਵਰ ਗਰੇਵਾਲ ਤੇ ਉਹਦੇ ਵਿੱਚ ਰਣਜੀਤ ਬਾਵਾ। ਇਹਨਾਂ ਨੇ ਕਿਹਾ ਸੀ ਆਪਾਂ ਲਾਵਾਂਗੇ ਇਹਨਾਂ ਤੇ, ਆਪਾਂ ਜਿਹੜੇ ਅਖਾੜੇ ਨੇ ਨਾ ਉਹ ਮਿਸ ਨਹੀਂ ਜਾਣ ਦੇਣੇ। ਇਹ ਮੈਨੂੰ ਲੱਗਦਾ ਉਹਨਾਂ ਨੇ ਟ੍ਰਿਬਿਊਟ ਵੀ ਕੀਤਾ ਹੈ ਤੇ ਸ਼ਾਇਦ ਉਹਨਾਂ ਦਾ ਕੋਈ ਪਹਿਲਾ ਅਖਾੜਾ ਵੀ ਇਹਨਾਂ ਨੇ ਲਾਇਆ ਹੋਵੇ।
ਸ਼ਾਇਦ ਹੋ ਸਕਦਾ।
ਤੇ ਇਹਦਾ ਟਾਈਟਲ ਦਿੱਤਾ ਗਿਆ ਸੀ ਹੀਰੇ ਪੰਜਾਬ ਦੇ।
ਹੀਰੇ ਪੰਜਾਬ।
ਹੀਰੇ ਪੰਜਾਬ ਦੇ, ਜਿਹੜੇ ਇੱਕ ਇੱਕ ਜਾ ਰਹੇ ਨੇ।
ਪਿਛਲੇ ਦਿਨਾਂ 'ਚ ਜਿੰਨੇ ਵੀ ਤੁਸੀਂ ਇੱਥੇ ਆ ਰਹੇ ਹੋ, I hope ਤੁਸੀਂ ਸਾਰੇ ਹੀ ਆ ਰਹੇ ਹੋ। ਪੰਜਾਬ, ਸਿਆਣੇ ਕਹਿੰਦੇ ਜਿਹੜੀ ਨਜ਼ਰ ਆ, ਨਜ਼ਰ ਕਦੀ ਵੀ ਕਿਸੇ ਨੂੰ ਲੱਗ ਜਾਂਦੀ ਹੈ, ਜਿੱਦਾਂ ਪੰਜਾਬ ਨੂੰ ਲੱਗੀ ਹੈ। ਸਾਡਾ ਇੱਕ ਬਹੁਤ ਪਿਆਰਾ ਵੀਰ, ਇੱਕ ਨਹੀਂ ਬਹੁਤ ਸਾਰੇ ਐਸੇ ਹੀਰੇ, ਐਸੇ ਫਨਕਾਰ ਇਸ ਦੁਨੀਆ ਤੋਂ ਫੌਤ ਹੋ ਗਏ, ਚਲੇ ਗਏ, ਜਿਨ੍ਹਾਂ ਦਾ ਘਾਟਾ ਕਦੀ ਵੀ ਮੈਨੂੰ ਲੱਗਦਾ ਕਿ ਪੂਰਾ ਹੋ ਹੀ ਨਹੀਂ ਸਕਦਾ।
ਚਲੇ ਗਏ ਨੇ। ਕਈ ਚਲੇ ਗਏ, ਕਈਆਂ ਨੂੰ ਖੋਹ ਲਿਆ ਸਾਡੇ ਕੋਲੋਂ।
ਉਹਨਾਂ 'ਚ ਇੱਕ ਸਾਡਾ ਪਿਆਰਾ ਵੀਰ ਰਾਜਵੀਰ ਜਵੰਦਾ, ਪ੍ਰੋਫੈਸਰ ਜਸਵਿੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਲ।
ਭੱਲਾ ਹੋ ਗਿਆ।
ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ।
ਜ਼ਿਆਦਾ ਦੁੱਖ ਉਹਨਾਂ ਦਾ ਹੈ ਜਿਹੜੇ ਖੋਏ ਗਏ।
ਜਿਉਂਦੇ ਜੀ ਬੜਾ ਕੁਛ ਅਸੀਂ ਦੇਖੋ, ਜਿਉਣ ਲਈ ਸੁਪਨੇ ਵੇਖਣੇ ਬਹੁਤ ਜ਼ਰੂਰੀ ਹੈ। ਬਹੁਤ ਸਾਰੀ ਦੁਨੀਆ ਕਹਿੰਦੀ ਹੈ ਕਿ ਨਾਲ ਕੁਛ ਨਹੀਂ ਜਾਣਾ, ਕੁਛ ਨਹੀਂ ਜਾਣਾ, ਪਰ ਜਿਉਂਦੇ ਜੀ ਸੁਪਨੇ ਵੇਖਣਾ, ਸੁਪਨੇ ਮੰਨਣਾ, ਆਪਣੀ ਜ਼ਿੰਦਗੀ ਦੀਆਂ ਲੋੜਾਂ ਪੂਰੀਆਂ ਕਰਨਾ, ਆਪਣੀ ਤਰੱਕੀ ਕਰਨਾ, ਆਪਣੇ ਪਰਿਵਾਰ ਨੂੰ ਐਸ਼ ਕਰਾਉਣਾ, ਇਹ ਹਰ ਬੰਦੇ ਨੂੰ ਹੱਕ ਆ। ਨਾਲ ਤਾਂ ਕਿਸੇ ਦੇ ਕੁਝ ਵੀ ਨਹੀਂ ਗਿਆ, ਪਰ ਜੇ ਤੁਸੀਂ ਹੱਕ ਹਲਾਲ ਨਾਲ, ਇੱਜ਼ਤ ਮਾਨ ਨਾਲ ਹੱਕ ਦੀ ਰੋਟੀ ਖਾਈ ਜਾਓ ਤਾਂ ਉਸ ਤੋਂ ਖੂਬਸੂਰਤ ਕੋਈ ਗੱਲ ਨਹੀਂ। ਮੈਂ ਤੁਹਾਡੀ ਨਜ਼ਰ ਕਰ ਰਿਹਾ ਸਾਡਾ ਗੀਤ ਕਿ ਜਿਉਂਦੇ ਜੀ ਇਨਸਾਨ ਮਿੱਟੀ ਦੇ ਉੱਪਰ ਜਦੋਂ ਦੁਨੀਆ ਤੋਂ ਚਲਾ ਜਾਂਦਾ, ਫਿਰ ਮਿੱਟੀ ਬੰਦੇ ਨੂੰ ਆਪਣੇ ਵਿੱਚ ਸਮਾ ਲੈਂਦੀ ਹੈ ਔਰ ਮਿੱਟੀ ਐਸੀ ਪਾਵਰਫੁਲ ਚੀਜ਼ ਆ। ਤੁਹਾਡੇ 'ਚ ਬਹੁਤ ਸਾਰੇ ਇੱਥੇ ਖੇਤੀਬਾੜੀ ਨਾਲ ਰਿਲੇਟਡ ਸਟੂਡੈਂਟ ਆ, ਇੰਨਾ ਕੁਛ ਬੀਜਦੀ ਆ, ਇੰਨਾ ਕੁਛ ਉਗਾਉਂਦੀ ਆ, ਫਿਰ ਵੀ ਉਹ ਆਪਣੀ ਪਕੜ ਨਹੀਂ ਛੱਡਦੀ। ਤੁਹਾਡੀ ਨਜ਼ਰ ਕਰ ਰਿਹਾ ਮੰਗਲ ਹਠੂਰ ਸਾਹਿਬ ਦਾ ਗੀਤ, ਨੀ ਮਿੱਟੀਏ। ਇਹ ਗੀਤ ਉਹਨਾਂ ਸਭ ਫਨਕਾਰਾਂ ਦੇ ਨਾਮ, ਉਹਨਾਂ ਕਲਾਕਾਰਾਂ ਦੇ ਨਾਮ ਜਾਂ ਉਹਨਾਂ ਲੋਕਾਂ ਦੇ ਨਾਮ ਜਿਹੜੇ ਇਸ ਚਲੇ ਗਏ। ਕੱਲੀ ਕੱਲੀ ਗੱਲ ਸੁਣਨ ਵਾਲੀ, ਆਪਾਂ ਨੱਚਾਂਗੇ, ਨੱਚਣ ਲਈ ਸਾਰੀ ਰਾਤ ਪਈ ਹੈ। ਮੈਂ ਤੁਹਾਨੂੰ ਐ ਨਹੀਂ ਵੀ ਆਉਂਦੇ ਹੀ ਕਹਿਣਾ ਕਿੱਦਾਂ ਲੁਧਿਆਣੇ ਵਾਲਿਓ, ਚੱਕ ਲਓ ਧਰ ਲਓ, ਨਹੀਂ ਨਹੀਂ, ਆਰਾਮ ਨਾਲ ਬੈਠੋ ਤੁਸੀਂ, ਇਹ ਸਾਰੀ ਸ਼ਾਮ ਆਪਣੇ ਕੋਲ। ਮੈਂ ਬਹੁਤ thanks ਕਰਦਾ PAU ਦੇ ਸਾਡੇ ਬਹੁਤ ਰਿਸਪੈਕਟਡ ਸਰਦਾਰ ਨਿਰਮਲ ਜੌੜਾ ਸਾਹਿਬ। ਗਰਲਜ਼ ਹੋਸਟਲ ਦਾ ਅੱਜ ਟਾਈਮ ਐਕਸਟੈਂਡ ਹੋਇਆ, ਕੁੜੀਓ ਮਰ ਜੋ ਲਹੂ ਪੀਤਾ ਹੀ ਮੈਸੇਜ ਕਰ ਕਰਕੇ ਮੇਰਾ ਬੜਾ ਜ਼ੋਰ ਲੱਗਾ ਸਾਡਾ। ਬਹੁਤ thank you sir, please ਬਹੁਤ ਧੰਨਵਾਦ ਤੁਹਾਡਾ। ਸੁਣ ਕੇ ਕਿ ਚੰਨ ਚੜ੍ਹੇ।
ਕਦੇ ਵੀ ਲੁਕਦੇ ਨਹੀਂ ਤੇ ਗੁਰੂ ਲੁਕਦੇ ਨਹੀਂ ਵਿੱਚ ਚੇਲਿਆਂ ਦੇ।
ਗੁਰੂ ਕਦੀ ਵੀ ਨਹੀਂ ਲੁਕ ਸਕਦਾ ਚੇਲਿਆਂ ਦੇ ਵਿੱਚ।
ਓਏ ਬੱਚਾ ਸ਼ੇਰ ਦਾ ਜੇ ਛੱਡੀਏ ਵਿੱਚ ਭੇਡਾਂ, ਤੇ ਭੇਡਾਂ ਵਿੱਚ ਫਿਰਦੇ ਵਾਂਗ ਲੇਲਿਆਂ ਦੇ। ਓਏ ਜਿਹੜੇ ਸਕਿਆਂ ਪੁੱਤਰਾਂ ਦੇ ਦਰਦ ਹੁੰਦੇ, ਤੇ ਕਦੋਂ ਹੁੰਦੇ ਨੇ ਉਹ ਮਤਰੇਲਿਆਂ ਦੇ। ਓਏ ਲੂਣ ਲਾ ਕੇ ਧੋਵੀਏ ਲੱਖ ਵਾਰੀ, ਕੌੜ ਜਾਂਦੇ ਨੀ ਵਿੱਚੋਂ ਕਰੇਲਿਆਂ।
ਜਿੰਨਾ ਮਰਜ਼ੀ ਲੂਣ ਲਾ ਲਓ ਕਰੇਲਿਆਂ ਨੂੰ, ਕੌੜ ਨਹੀਂ ਜਾਂਦੇ।
ਤੇ ਇੱਜ਼ਤਦਾਰ ਨੀ ਬੁਰੇ ਨਾਲ ਗੱਲ ਕਰਦਾ, ਤੇ ਬੁਰੇ ਯਾਰ ਹੁੰਦੇ ਕੰਜਰੇਲਿਆਂ ਦੇ। ਇਸ ਤਨ ਨੇ ਇੱਕ ਦਿਨ ਮੁੱਕ ਜਾਣਾ, ਤੇ ਮਜ਼ਾ ਲੁੱਟ ਲੈ ਆ ਕੇ ਵਿੱਚ ਮੇਲਿਆਂ ਦੇ। ਕਿ ਸਦਾ ਨਾ ਬਾਗੀਂ ਬੁਲਬੁਲ ਬੋਲੇ, ਤੇ ਸਦਾ ਨੀ ਮੌਜ ਬਹਾਰਾਂ। ਓਏ ਸਦਾ ਨੀ ਰਹਿੰਦੀ ਚੜ੍ਹੀ ਜਵਾਨੀ ਹੋਏ, ਤੇ ਸਦਾ ਨੀ ਮਹਿਫਲ ਯਾਰਾਂ। ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਆਓ। ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਓ ਮਿੱਟੀ ਦਾ ਇੱਕ ਘੜਾ ਬਣਾ ਕੇ ਤੇ ਮਿੱਟੀ ਦੇ ਹੱਥਾਂ ਨਾਲ ਵਜਾ ਕੇ, ਮਿੱਟੀ ਮਿੱਟੀ ਨੂੰ ਜ਼ਿੰਦਗੀ ਵਾਲਾ ਲੱਗੀ ਗੀਤ ਸੁਣਾਉਣ ਨੀ ਮਿੱਟੀਏ।
ਤੇਰੇ ਬਿਨਾਂ ਮੇਰਾ ਕੌਣ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ, ਤੇਰੇ ਬਿਨਾਂ ਮੇਰਾ ਕੌਣ ਮਿੱਟੀਏ, ਤੇਰੇ ਬਿਨਾਂ ਮੇਰਾ ਕੌਣ।
ਤੇਰੇ ਬਿਨਾਂ ਮਿੱਟੀ ਦਾ ਭਾਂਡਾ।
ਓ ਮਿੱਟੀ ਮੇਰਾ ਦਾਦਾ ਦਾਦੀ ਤੇ ਮਿੱਟੀ ਨਾਨਾ ਨਾਨੀ, ਮਿੱਟੀ ਮੇਰਾ ਰਾਜਾ ਬਾਬਲ ਤੇ ਮਿੱਟੀ ਮਾਂ ਪਟਰਾਣੀ। ਓਏ ਮਿੱਟੀ ਮੇਰਾ ਰਾਜਾ ਬਾਬਲ ਤੇ ਮਿੱਟੀ ਮਾਂ ਪਟਰਾਣੀ। ਓ ਮਿੱਟੀ ਹੀ ਮੇਰੇ ਘਰ ਵਿੱਚ ਜੰਮ ਕੇ ਓਏ ਡੈਡੀ ਆਈ ਬੁਲਾਉਣੀ ਮਿੱਟੀਏ।
ਮਿੱਟੀ।
ਓ ਮਿੱਟੀ ਦੇ ਮੇਰੇ ਖੇਡ ਖਿਡੌਣੇ ਤੇ ਮਿੱਟੀ ਦੇ ਮੇਰੇ ਹਾਣੀ ਹਾਏ, ਮਿੱਟੀ ਦੇ ਵਿੱਚ ਖੇਡਦੀ ਫਿਰ ਮਿੱਟੀ ਦੇ ਨਾਲ ਲੱਗੀ ਅੱਖ ਮਟਕਾਉਣੀ ਮਿੱਟੀਏ।
ਤੇਰੇ ਬਿਨਾਂ ਮੇਰਾ।
ਤੁਹਾਡੀ ਜ਼ਿੰਦਗੀ 'ਚ ਬਹੁਤ ਸਾਰੇ ਐਸੇ ਪਲ ਹੁੰਦੇ ਆ। ਇੱਕ ਪੰਜਾਬੀ ਦਾ ਸ਼ੇਰ ਆ ਕਿ ਵਜੀਦਾ ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਇੰਜ ਕਰ। ਕਈ ਵਾਰ ਤੁਹਾਨੂੰ ਰੱਬ ਨਾਲ ਗਿਲਾ ਹੋਣ ਲੱਗ ਜਾਂਦਾ, ਤੁਹਾਨੂੰ ਲੱਗਦਾ ਕਿ ਯਾਰ ਇਹ ਕਿਉਂ ਕੀਤਾ। ਹੌਲੀ ਹੌਲੀ ਰੇਤ ਦੀ ਮੁੱਠੀ ਵਾਂਗ ਸਾਰੇ ਕਿਰਦੇ ਜਾਂਦੇ, ਸਭ ਨੇ ਚਲੇ ਜਾਂਦੇ। ਜਿਹੜੇ ਕੁਦਰਤ ਨੇ ਰੂਲ ਬਣਾਇਆ, ਤੁਹਾਡੇ ਬਾਬੇ ਦਾਦੇ ਵੱਡੇ ਹੁੰਦੇ ਆ, ਤੁਹਾਡੇ ਪੇਰੈਂਟਸ ਉਹ ਜਵਾਨ ਹੁੰਦੇ ਆ, ਤੁਸੀਂ ਬੱਚੇ ਹੁੰਦੇ ਹੋ, ਉਹ ਪੀੜ੍ਹੀ ਜਾਣ ਵਾਲੀ ਹੁੰਦੀ ਆ, ਇਹ ਪੀੜ੍ਹੀ ਵੱਡੀ ਹੋ ਜਾਂਦੀ ਹੈ। ਸੋ ਇਦਾਂ ਇਹ ਰੂਲ ਆ, ਇਹ ਕੁਦਰਤ ਦਾ ਰੂਲ ਆ, ਇਹਨੂੰ ਕੋਈ ਤੋੜ ਨਹੀਂ ਸਕਦਾ। ਆ ਗਈ ਜਵਾਨੀ ਆਇਆ ਬੁਢਾਪਾ ਤੇ ਮਿੱਟੀ ਸਿੱਲੀ ਹੋਈ, ਡਰ ਲੱਗਦਾ ਮੈਨੂੰ ਘੁਰਨੇ ਤੋਂ ਮੇਰੇ ਕੋਲ ਨਹੀਂ ਬਹਿੰਦਾ ਕੋਈ। ਓਏ ਡਰ ਲੱਗਦਾ ਮੈਨੂੰ ਘੁਰਨੇ ਤੋਂ ਮੇਰੇ ਕੋਲ ਨਹੀਂ ਬਹਿੰਦਾ ਕੋਈ। ਜੋ ਸੀ ਮੈਨੂੰ ਰਹੇ ਹਸਾਉਂਦੇ, ਆਉਂਦੇ ਨਹੀਂ ਵਲਾਉਣ ਨੀ ਮਿੱਟੀਏ। ਤੇਰੇ ਬਿਨਾਂ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾਂ ਮੇਰਾ, ਤੇਰੇ ਬਿਨਾਂ ਮੇਰਾ ਕੌਣ। ਮਿੱਟੀ ਦਾ ਮੰਗਲ ਮਾਣ ਕੇ ਜ਼ਿੰਦਗੀ ਤੇ ਮਿੱਟੀ ਦੇ ਵਿੱਚ ਰਲਿਆ। ਮਿੱਟੀ ਆਈ ਮਿਲਾਉਣ ਮਿੱਟੀ ਨੂੰ, ਦਿਨ ਜ਼ਿੰਦਗੀ ਦਾ ਢਲਿਆ। ਓਏ ਮਿੱਟੀ ਆਈ ਮਿਲਾਉਣ ਮਿੱਟੀ ਨੂੰ, ਦਿਨ ਜ਼ਿੰਦਗੀ ਦਾ ਢਲਿਆ। ਧੂੜ ਵਾਲਾ ਅੱਜ ਮਿੱਟੀ ਦੇ ਵਿੱਚ ਰੱਜ ਕੇ ਚੱਲਿਆ ਸੌਣ ਨੀ ਮਿੱਟੀਏ।
ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ। ਵਾਕਈ ਮਿੱਟੀ ਦਾ ਤੂੰ ਬੰਦਿਆ, ਮਿੱਟੀ ਦਾ ਤੂੰ ਬਣਿਆ ਬੰਦਿਆ, ਮਿੱਟੀ ਦੇ ਵਿੱਚ
ਬੜਾ ਮਸ਼ਹੂਰ ਸੌਂਗ ਹੈ ਇਹਨਾਂ ਦਾ।
ਮਿੱਟੀ ਦੇ ਵਿੱਚ ਹੀ ਜਾਣਾ।
ਜਾਣਾ।
ਜਾਣਾ ਤੂੰ ਹੈ,
ਓ ਜਾਣਾ ਕਹਿ ਰਹਾ ਹੈ ਦਿਲ ਓ।
ਵੇਖ ਲਓ।
ਐਵੇਂ ਨਹੀਂ ਸੀ।
ਇਹ ਉਹ ਨਹੀਂ ਸੀ ਹੈਗਾ,
ਇਹ ਨਹੀਂ ਸੀ, ਇਹ
ਅੱਛਾ,
ਉਹ
ਗਲਤ ਕਰ
ਇਹ ਗੱਲ ਠੀਕ ਹੈ, ਇਹ ਇਨਸਾਨ ਮਿੱਟੀ ਦਾ ਬਣਿਆ ਤੇ ਉਹਨੇ ਮਿੱਟੀ
ਹੋਰ ਸੀ। ਮਿੱਟੀ ਦਾ ਹੀ
ਮਿੱਟੀ ਦੇ
'ਚ ਹੀ ਘੁਲ ਮਿਲ ਜਾਣਾ।
ਬਣਿਆ,
ਵਿੱਚ ਹੀ ਜਾਣਾ।
ਮਿੱਟੀ 'ਚ ਘੁਲ ਮਿਲ ਜਾਣਾ।
ਮਿੱਟੀ ਦੇ ਵਿੱਚ ਹੀ ਜਾਣਾ ਉਹਨੇ।
ਠੀਕ ਹੈ,
ਓਏ ਹੋਏ
ਉਹ ਕਹਿ ਰਹੇ ਸੀ ਨਾ, ਮਿੱਟੀ ਦੀ ਪਕੜ ਇੰਨੀ ਮਜ਼ਬੂਤ ਹੈ, ਹਰ ਚੀਜ਼ ਮਿੱਟੀ ਉਗਾਉਂਦੀ ਹੈ, ਲੇਕਿਨ ਮਿੱਟੀ ਜਦੋਂ ਆਪਣੇ ਆਪ ਨੂੰ ਪਕੜ 'ਚ ਤੁਹਾਨੂੰ ਲੈਂਦੀ ਹੈ ਨਾ, ਫਿਰ ਉਹ ਛੱਡਦੀ ਨਹੀਂ ਤੁਹਾਨੂੰ।
ਤੇ
ਯਾਰ, ਤੁਸੀਂ ਦੇਖੋ ਕਿ ਮਿੱਟੀ
ਬਿਲਕੁਲ ਇਸ ਤਰ੍ਹਾਂ ਹੀ ਹੈ।
ਅੱਛਾ।
ਐਸੀ ਚੀਜ਼ ਹੈ, ਸੋਨਾ ਉਗਲਦੀ ਹੈ।
ਹੂੰ।
ਹੂੰ।
ਜੈਨੂਅਨ ਗੱਲ ਹੈ, ਕਈ ਮਿੱਟੀਆਂ ਐਸੀਆਂ ਹੈਗੀਆਂ ਤੇ ਬੇਸਿਕਲੀ ਪੰਜਾਬ ਦੀਆਂ ਮਿੱਟੀਆਂ ਕਿ ਜਿਨ੍ਹਾਂ ਦੀ ਵਜ੍ਹਾ ਤੋਂ ਮੇਰਾ ਖਿਆਲ ਹੈ ਕਿ ਅੱਧੀ ਨਾਲੋਂ ਜ਼ਿਆਦਾ ਦੁਨੀਆ ਰੱਜ ਕੇ ਸੌਂਦੀ ਹੈ ਰਾਤ ਨੂੰ, ਖਾ ਕੇ ਸੌਂਦੀ ਹੈ, ਇਹ ਜ਼ਮੀਨ ਦੀ ਹੀ ਵਜ੍ਹਾ ਤੋਂ।
ਬਿਲਕੁਲ।
ਜਿਹੜੇ ਕਿਸਾਨ ਇੱਥੇ ਬੋਂਦੇ ਨੇ, ਫਸਲ ਕੱਟਦੇ ਨੇ, ਹਰ ਚੀਜ਼ ਕਰਦੇ ਮਿੱਟੀ ਦੇ ਵਿੱਚ ਹੀ ਨਾ, ਇੱਕ ਕਿਸਾਨ ਜਦੋਂ ਆਪਣੀ ਮਿਹਨਤ ਤੇ ਆਉਂਦਾ, ਇੱਕ ਮਿੱਟੀ ਨੂੰ ਸੋਨਾ ਬਣਾ ਦਿੰਦਾ।
ਓਏ ਹੋਏ। ਹੂੰ।
ਬਿਲਕੁਲ।
ਇਸੇ ਮਿੱਟੀ ਦੇ ਥੱਲੇ ਪਾਣੀ, ਇਸੇ ਮਿੱਟੀ ਦੇ ਉੱਤੇ ਆਪਾਂ ਵੱਸਦੇ ਹਾਂ, ਇਸੇ ਮਿੱਟੀ ਦੇ
ਬਿਲਕੁਲ।
ਸਾਰਾ ਕੁਛ ਹੀ ਇਸ ਮਿੱਟੀ ਦਾ, ਸਾਰਾ ਸਿਸਟਮ ਹੀ ਇਸ ਮਿੱਟੀ ਦਾ ਹੀ
ਆਪਾਂ ਬਣੇ ਹੋਏ ਹਾਂ ਤੇ ਖੇਡ ਸਾਰਾ ਮਿੱਟੀ ਦਾ।
ਮਿੱਟੀ ਦਾ, ਬਿਲਕੁਲ ਮਿੱਟੀ ਦਾ ਖੇਡ ਹੈ।
ਖੇਡ ਹੈ।
ਰਣਜੀਤ ਬਾਵਾ ਆਪਾਂ ਬਹੁਤ ਜ਼ਿਆਦਾ ਲਵ ਕਰਦੇ ਹਾਂ।
ਇਨਸਾਨ ਜਦੋਂ ਜ਼ਿੰਦਾ ਹੁੰਦਾ, ਉਦੋਂ ਆਪਣੇ ਆਪ ਮਿੱਟੀ ਨਹੀਂ ਪੈ ਜਾਂਦਾ।
ਯਾਰ ਤੁਸੀਂ ਇਹ ਦੇਖੋ ਕਿ ਇਨਸਾਨ ਦੇ ਵਿੱਚ ਆਕੜ ਕਿਸ ਚੀਜ਼ ਦੀ ਹੋਣੀ ਚਾਹੀਦੀ ਹੈ?
ਅੱਛਾ ਦੇਖੋ, ਅਸੀਂ ਬਣੇ ਵੀ ਤੇ ਮਿੱਟੀ ਦੇ ਹੀ ਆ।
ਬਣਿਆ ਮਿੱਟੀ ਦਾ ਹੈ।
ਮਿੱਟੀ ਦਾ ਹੀ ਆ।
ਇਨਸਾਨ ਬਣਿਆ ਵੀ ਤੇ ਮਿੱਟੀ ਦਾ ਹੀ ਹੈ ਨਾ।
ਬਣਿਆ ਵੀ ਮਿੱਟੀ ਦਾ, ਇੱਕ ਦਿਨ ਮਿੱਟੀਓ ਮਿੱਟੀ ਹੋ ਕੇ ਮਿੱਟੀ ਵਿੱਚ ਹੀ ਜਾਣਾ।
ਰਹਿਣਾ ਵੀ ਮਿੱਟੀ ਦੇ ਉੱਤੇ ਤੇ ਜਾਣਾ ਵੀ ਮਿੱਟੀ ਦੇ ਅੰਦਰ ਹੀ ਹੈ।
ਮਿੱਟੀ ਦੇ ਵਿੱਚ ਫੇਰ ਇਨਸਾਨ
ਤੇ
ਫੇਰ ਵੀ ਆਕੜ।
ਕਾਹਦੀ ਤੇਰੀ ਤੇਰੀ।
ਤੇ ਕੈਸੀ ਗੱਲ ਏ, ਇਸੇ ਮਿੱਟੀ ਤੇ ਆਕੜ ਕੇ ਤੁਰਨਾ ਵੀ।
ਹਾਂ।
ਹਾਏ ਹਾਏ ਹਾਏ,
ਜਿਸ ਮਿੱਟੀ ਤੇ ਬਣੇ ਹੋ, ਜਿਹਨੇ ਤੁਹਾਨੂੰ ਬਣਾਇਆ ਹੈ, ਉਹਦੇ
ਤੇ ਜਦੋਂ ਮਿੱਟੀ
ਉਹਦੇ ਤੇ ਹੀ ਆਕੜ ਕੇ।
ਉੱਤੇ ਹੀ ਆਕੜ ਕੇ ਤੁਰਨਾ।
ਤੇ ਫਿਰ ਮਿੱਟੀ ਨੂੰ ਪਤਾ ਹੁੰਦਾ ਨਾ ਕਿ ਮੇਰੇ ਤੇ ਆਕੜ ਕੇ ਕੌਣ ਤੁਰ ਰਿਹਾ, ਇੱਕ ਵਾਰੀ ਆਣਾ ਤੇ ਮੇਰੇ ਵਿੱਚ ਹੀ ਹੈ ਨਾ।
ਉਹਨੂੰ ਪਤਾ ਹੈ ਕਿ ਇੱਕ ਦਿਨ ਇਹਨੇ ਆਣਾ ਮੇਰੇ ਵਿੱਚ ਹੀ ਇਹਨੇ, ਜਿੰਨੀ ਦੇਰ
ਆਣਾ ਤੇ ਮੇਰੇ ਵਿੱਚ ਹੀ ਹੈ ਨਾ।
ਆਣਾ ਤੇ ਜਦੋਂ ਮੇਰੀ ਪਕੜ ਜਾਏਗਾ ਤਾਂ ਫਿਰ ਪਤਾ ਚੱਲੇਗਾ, ਇੱਕ ਦਿਨ ਜਾਣਾ ਤੇ ਹੈ ਹੀ।
ਮਰਜ਼ੀ ਰਵੇ, ਲੇਕਿਨ ਆਣਾ ਤੇ ਮੇਰੇ ਵਿੱਚ ਹੀ ਹੈ।
ਅੱਛਾ, ਰਣਜੀਤ ਬਾਵਾ ਨੇ ਆਪਣਾ ਰਾਜਵੀਰ ਜਵੰਡਾ ਨੂੰ ਟ੍ਰਿਬਿਊਟ ਕੀਤਾ,
ਰਾਜਵੀਰ ਜਵੰਡਾ ਤੇ ਉਹਨਾਂ ਨੂੰ ਵੀ, ਜਸਵਿੰਦਰ ਭੱਲਾ ਨੂੰ ਵੀ ਕੀਤਾ।
ਰਾਜਵੀਰ ਜਵੰਡਾ ਨੂੰ, ਜਸਵਿੰਦਰ ਭੱਲਾ ਨੂੰ, ਜਸਵਿੰਦਰ ਭੱਲਾ ਨੂੰ, ਦੋ ਬੰਦਿਆਂ ਨੂੰ।
ਜਸਵਿੰਦਰ ਭੱਲਾ ਨੂੰ, ਹਾਂ। ਲੇਕਿਨ ਆਪਣਾ ਬੜੇ ਵੱਡੇ ਨਗੀਨੇ ਨੇ ਪੰਜਾਬ ਦੇ ਵੀ ਆਪਣਾ।
ਰਾਜਵੀਰ ਜਵੰਦਾ
ਅੱਛਾ, ਜਿਹਨੇ ਵੀ ਅਖਾੜਾ ਲਾਇਆ ਨਾ, ਉਹਨੇ ਹੀ ਰਾਜਵੀਰ ਜਵੰਦਾ ਨੂੰ ਟ੍ਰਿਬਿਊਟ ਲਾਜ਼ਮੀ ਕੀਤਾ।
ਬਣਦਾ ਵੀ ਹੈ ਯਾਰ, ਹਜੇ ਬਣਦਾ ਵੀ ਇਹਨਾਂ ਨੂੰ ਕਰਨਾ ਯਾਰ।
ਦੇਖੋ, ਆਪਣਾ ਜਿੰਨੇ ਵੀ ਅਖਾੜੇ ਲੱਗਦੇ ਪਏ ਨੇ, ਇਹ ਪੰਜਾਬ ਦਾ ਬੜਾ ਵੱਡਾ ਸਾਨਿਹਾ ਹੈ ਜੀ।
ਹੂੰ।
ਤੁਸੀਂ ਦੇਖੋ, ਇੰਡਸਟਰੀ ਦੇ ਵਿੱਚ, ਮਿਊਜ਼ਿਕ ਇੰਡਸਟਰੀ ਦੇ ਵਿੱਚ ਰਾਜਵੀਰ ਜਵੰਡਾ ਦਾ ਇੱਕ ਵੱਡਾ ਨਾਮ ਸੀ।
ਨਾਮ ਸੀ।
ਉਸ ਇੰਡਸਟਰੀ ਦੇ ਵਿੱਚੋਂ ਇੱਕ ਨਗੀਨਾ ਚਲਾ ਗਿਆ ਤੇ ਇੰਡਸਟਰੀ ਦੇ ਜਿੰਨੇ ਲੋਕ ਹੈਗੇ ਨੇ ਤੇ ਡੈਫੀਨੇਟਲੀ ਉਸ ਚੀਜ਼ ਦਾ ਇਜ਼ਹਾਰ ਜਿਹੜਾ ਔਨ the stage ਕਰਨਗੇ ਹੀ ਕਰਨਗੇ।
ਤੋ ਦੇਖੋ, ਹੋਰ ਆਪਾਂ ਕਰ ਵੀ ਕੀ ਸਕਦੇ ਹਾਂ, ਕਿਉਂਕਿ ਜੋ ਦਰਦ ਉਹਦੀ ਮਾਂ ਨੇ ਤੇ ਉਹਦੀ ਬੇਗਮ ਤੇ ਉਹਦੇ ਬੱਚਿਆਂ ਨੇ ਫੀਲ ਕਰਨਾ ਹੈ ਨਾ, ਅਸੀਂ ਉਹ ਦਰਦ ਨਹੀਂ ਫੀਲ ਨਹੀਂ ਕਰ ਸਕਦੇ।
ਉਹ ਅਸੀਂ ਉਹ ਦਰਦ ਨਹੀਂ ਫੀਲ ਕਰ ਸਕਦੇ।
ਅਸੀਂ ਵੱਧ ਤੋਂ ਵੱਧ ਇਵੇਂ ਹੀ ਹੈ, ਤੁਸੀਂ ਕੁਝ ਬੋਲ ਲਿਆ, ਕੁਝ ਮੈਂ ਕਹਿ ਦਿੱਤਾ, ਕੁਝ ਅਸੀਂ ਦੁਆਵਾਂ 'ਚ ਯਾਦ ਕਰ ਲਿਆ, ਕੋਈ ਜਿੰਨੇ ਵੀ ਸਿੰਗਰ ਐਕਟਰ ਨੇ ਉਹ ਸਟੇਜ ਤੇ ਜਾ ਕੇ ਉਹਨਾਂ ਨੇ ਗੱਲਬਾਤ ਕਰ ਲਈ, ਉਹਨਾਂ ਨੇ ਸਾਰਿਆਂ ਨੂੰ ਕਹਿ ਕੇ ਦੁਆ ਕਰ ਲਈ ਬਸ। ਪਰ ਜੋ ਦਰਦ ਉਹਦੀ ਮਾਂ ਨੂੰ ਹੈ ਨਾ, ਉਸ ਤਕਲੀਫ ਚੋਂ ਇਸ ਟਾਈਮ ਕੋਈ ਨਹੀਂ ਗੁਜ਼ਰ ਸਕਦਾ।
ਕੋਈ ਨਹੀਂ ਬੋਲ
ਉਹ ਉਹੀ ਜਾਣਦੀ, ਉਹਦੀ ਮਾਂ ਹੀ ਜਾਣਦੀ ਹੈ।
ਆਪਣਾ ਰਣਜੀਤ ਬਾਵੇ ਨੇ ਆਪਣੇ ਗੀਤ ਦੇ ਵਿੱਚ ਬੋਲਿਆ ਤੇ ਹੈਗਾ ਏ ਕਿ ਜੋ ਦੁੱਖ ਸਕੀ ਔਲਾਦ ਨੂੰ ਉਹਦਾ ਹੈ ਨਾ, ਠੀਕ ਹੈ, ਉਹ ਸਤੇਲੀ ਦਾ ਵੀ ਨਹੀਂ ਹੋ ਸਕਦਾ।
ਹਾਂ, ਬਿਲਕੁਲ।
ਬਿਲਕੁਲ।
ਕਿ ਜਿਹੜਾ ਦੁੱਖ ਇਸ ਟਾਈਮ ਉਹਦੀ ਮਾਂ ਨੂੰ ਹੈ ਨਾ, ਉਹ ਕੋਈ ਵੀ ਨਹੀਂ ਦਰਦ ਕਰ ਸਕਦਾ।
ਮਾਂ ਉਹ ਕੋਈ ਵੀ ਨਹੀਂ।
ਜਿਹੜਾ ਦੁੱਖ ਉਹਦੀ
ਅਜੇ ਕਿ ਭਾਵੇਂ ਉਹਦੀ ਬੁੱਢੀ ਨੂੰ ਵੀ ਥੋੜਾ ਦੁੱਖ ਹੋਵੇ, ਪਰ ਜੋ ਦੁੱਖ ਉਹਦੀ ਮਾਂ ਨੂੰ ਹੈ ਨਾ,
ਮਾਂ ਨੂੰ, ਮਾਂ
ਮਾਂ ਦੀ ਇੱਕ ਅਟੈਚਮੈਂਟ ਜਿਹੜੀ ਪੁੱਤ ਨਾਲ ਹੁੰਦੀ ਹੈ ਨਾ, ਉਹ ਦੁਨੀਆ ਤੇ ਰਿਸ਼ਤਾ ਹੀ ਅਨਮੋਲ ਹੈ।
ਰਿਸ਼ਤਾ ਹੀ ਅਨਮੋਲ ਹੈ। ਐਸੇ ਗੱਲੋਂ ਕਹਿੰਦਾ ਮਾਂ ਪੁੱਤ ਦਾ ਰਿਸ਼ਤਾ ਹੀ।
ਠੀਕ ਹੈ, ਉਹ ਮਾਂ ਪਿਓ ਦਾ, ਪਿਓ ਪੁੱਤ ਦਾ ਜਿਹੜਾ ਰਿਸ਼ਤਾ ਹੈ ਨਾ, ਇਹ ਮੁਹੱਬਤ ਜਿਹੜੀ ਹੈ ਨਾ, ਰੱਬੀ ਇਨਸਾਨ ਦੇ ਦਿਲ 'ਚ ਪਾਈ ਜਾਂਦੀ ਹੈ।
ਬਿਲਕੁਲ। ਵੈ ਰੱਬ ਸੋਹਣੇ ਨੇ ਐਵੇਂ ਤੇ ਨਹੀਂ ਜੰਨਤ ਮਾਂ ਦੇ ਪੈਰਾਂ ਥੱਲੇ ਤੇ ਦਰਵਾਜ਼ਾ ਪਿਓ ਦੇ ਪੈਰਾਂ ਥੱਲੇ।
ਠੀਕ ਹੈ, ਮਾਂ ਦੇ ਪੈਰਾਂ ਥੱਲੇ, ਪਿਓ ਨੂੰ ਦਰਵਾਜ਼ੇ ਦੀ ਕੁੰਜੀ ਬਣਾ ਦਿੱਤਾ ਤੇ ਮਾਂ ਨੂੰ।
ਤੇ ਬੰਦਾ ਪੁੱਛੇ ਕਿ ਮੈਂ ਮਾਂ ਨੂੰ ਜਿੰਨਾ ਮਰਜ਼ੀ ਪੂਜਦਾ ਰਵਾਂ, ਮੈਂ ਆਪਣੀ ਜੰਨਤ ਹਾਸਿਲ ਕਰ ਲਈ ਹੈ, ਤੇ ਪਿਓ ਨਾਲ ਐਡਾ ਬੇਰੁਖੀ ਨਾਲ ਬੋਲਣਾ ਜਾਂ ਇਹ ਚੀਜ਼ ਕਰਨੀ, ਜਦੋਂ ਪਿਓ ਨੇ ਤੇਰੇ ਲਈ ਦਰਵਾਜ਼ਾ ਹੀ ਬੰਦ ਕਰਤਾ, ਜੰਨਤ ਵਿੱਚ ਕਿਵੇਂ ਜਾ ਸਕੇਗਾ?
ਪਿਓ ਨਾ, ਹਾਂ ਬਿਲਕੁਲ।
ਹਾਏ।
ਇਹ ਵੀ ਤੇ ਬੰਦਾ ਇਹ ਸੋਚੇ ਨਾ ਕਿ ਮਾਂ ਪਿਓ ਦਾ ਦਰਜਾ ਸੇਮ ਹੀ ਹੈ, ਬਰਾਬਰ ਹੀ ਹੈ, ਕੋਈ ਨਾ ਵੱਧ ਨਾ ਘੱਟ ਹੈ।
ਮਾਂ ਪਿਓ ਦਾ ਰੁਤਬਾ ਬਹੁਤ ਹਾਈ ਲੈਵਲ ਦਾ।
ਓਏ
ਅੱਛਾ, ਆਪਾਂ ਉਹ ਰਾਜਵੀਰ ਦੀ ਆਪਣਾ ਕੰਟਰੋਵਰਸੀ ਜਿਹੜੀ ਚੱਲਦੀ ਪਈ ਸੀ ਕਿ ਉਹਨਾਂ ਦੇ ਮਰਡਰ ਕੇਸ ਦੇ ਵਿੱਚ, ਉਹਦੇ ਵਿੱਚ ਆਪਣਾ ਇੱਕ ਆਪਣੇ ਬਹੁਤ ਅੱਛੇ ਭਾਈ ਨੇ ਪੰਜਾਬ ਦੇ,
ਡੈਥ ਵਾਲੀ ਉਹ ਬੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਪਈਆਂ ਨੇ।
ਹੂੰ
ਇਹ ਉਹਨਾਂ ਦਾ ਨਾਮ ਵੀ ਰਾਜਵੀਰ ਬਰਾੜ ਹੈ।
ਹੂੰ
ਉਹ ਮੈਸੇਜ ਕਰਦੇ ਪਏ ਸੀ ਕਿ ਮੈਂ ਆਪਣਾ ਉਹਨਾਂ ਦੀ ਫੈਮਿਲੀ ਨੂੰ ਖੁਦ ਮਿਲਿਆ, ਠੀਕ ਹੈ, ਉਹਨਾਂ ਦੇ ਚਾਚਾ ਜੀ ਨਾਲ ਬੈਠ ਕੇ ਮੇਰੀ ਮੁਲਾਕਾਤ ਵੀ ਹੋਈ, ਉਹਨਾਂ ਨਾਲ 10-20 ਮਿੰਟ ਗੱਲਬਾਤ ਹੋਈ ਹੈ, ਲੇਕਿਨ ਉਹ ਇਸ ਤਰ੍ਹਾਂ ਦਾ ਕੋਈ ਸੀਨ ਨਹੀਂ ਹੈਗਾ
ਹੂੰ ਹੂੰ
ਹੂੰ
ਜਿਹੜਾ ਉਹ ਆਪਣਾ ਇਸ ਟਾਈਮ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ। ਇਹ ਅਗਰ ਇਸ ਤਰ੍ਹਾਂ ਦਾ ਕੁਝ ਹੁੰਦਾ, ਠੀਕ ਹੈ, ਤੇ ਫਿਰ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ, ਬੜੀਆਂ ਚੀਜ਼ਾਂ ਦਾ ਖੁਲਾਸਾ ਕੀਤਾ ਜਾਂਦਾ, ਲੇਕਿਨ ਫਿਰ ਵੀ ਆਪਣਾ ਇਨਵੈਸਟੀਗੇਸ਼ਨਾਂ ਹੋ ਰਹੀਆਂ ਨੇ, ਆਪਣੇ ਤਰੀਕੇ ਨਾਲ ਹੁੰਦੀਆਂ ਪਈਆਂ ਨੇ, ਲੇਕਿਨ ਲੋਕ
ਚਲੋ ਜੀ। ਹੁੰਦੀਆਂ ਪਈਆਂ ਨੇ। ਪਰ ਯਾਰ ਤੁਸੀਂ ਇਹ ਵੀ ਤਾਂ ਚੀਜ਼ ਨੋਟ ਕਰੋ ਨਾ, ਰਾਜਵੀਰ ਵੀਰੇ ਦਾ ਮੈਸੇਜ ਮੈਨੂੰ ਵੀ ਆਇਆ ਸੀ, ਪਰ ਸਵਾਲ ਕਈ ਉੱਠਦੇ ਪਏ ਨੇ। ਇਸ ਤੋਂ ਪਹਿਲੇ ਵੀ ਦੇਖੋ ਕਿ ਵਰਿੰਦਰ ਘੁੰਮਣ ਦੀ ਗਈ ਹੈ, ਉਹਨਾਂ ਨੂੰ ਪਤਾ ਚੱਲਿਆ ਕਿ ਇਹਨਾਂ ਨੂੰ ਵੀ ਅਟੈਕ ਆਇਆ, ਓਵਰਡੋਜ਼ ਹੋ ਗਈ ਸੀ ਉਹਨਾਂ ਨਾਲ, ਉਹ ਗਏ, ਉਹਨਾਂ ਨੂੰ ਪਤਾ ਚੱਲ ਗਿਆ ਹਸਪਤਾਲ ਦੇ ਵਿੱਚ ਹੋ ਗਿਆ।
ਓਵਰਡੋਜ਼।
ਉਸ ਤੋਂ ਪਹਿਲੇ ਉਹ ਗਏ ਨੇ, ਕੀ ਨਾਮ ਸੀ ਉਹਨਾਂ ਦਾ ਯਾਰ, ਆ ਵਿੱਚ ਇਹਨਾਂ ਨੇ ਜ਼ਿਕਰ ਵੀ ਕੀਤਾ ਯਾਰ,
ਜਸਵਿੰਦਰ ਭੱਲਾ।
ਜਸਵਿੰਦਰ ਭੱਲਾ।
ਭੱਲਾ, ਭੱਲਾ ਵੀ ਚਲਾ ਗਿਆ। ਦੇਖ ਲਓ ਕਿ ਇੰਨੇ ਸਵਾਲ ਨਹੀਂ ਉੱਠੇ ਕਿਉਂਕਿ ਇੱਕ ਬਿਮਾਰੀ ਦਾ ਕਾਰਨ ਚਲੇ ਗਏ ਨੇ। ਅਗਰ ਇਹ ਵੀ ਇੱਕ ਆਮ ਐਕਸੀਡੈਂਟ ਹੀ ਹੁੰਦਾ, ਇੰਨੇ ਸਵਾਲ ਕਿਉਂ ਉੱਠੇ ਜਾਂਦੇ? ਗੱਲ ਤੇ ਮੇਨ ਹੈਗੀ ਨਾ, ਇੰਨੇ ਸਵਾਲ ਕਿਉਂ ਉੱਠੇ ਜਾਂਦੇ ਨੇ?
ਉਹ
ਜਿਹਦਾ ਉੱਥੇ ਮੌਕੇ ਦੇ ਉੱਤੇ ਜਿਹੜਾ ਬੰਦਾ ਹੈਗਾ,
ਬੇਸਿਕਲੀ
ਬਾਜ਼ ਔਕਾਤ ਹੁੰਦਾ ਨਾ, ਇਹ ਵੀ ਹੁੰਦਾ ਨਾ, ਬਾਜ਼ ਔਕਾਤ ਮੀਡੀਆ ਜਿਹੜੀ ਹੁੰਦੀ ਹੈ
ਬਲੈਰੋ ਗੱਡੀ ਦਾ ਵਿੱਚ ਰੌਲਾ ਕਿੱਥੋਂ ਆ ਗਿਆ ਫਿਰ?
ਉਹ ਕੰਟਰੋਵਰਸੀ ਬਣਾ ਦਿੰਦੀ ਏ ਆਪਣਾ ਗੱਲਬਾਤ ਨੂੰ ਚੈਨਲਾਂ ਨੂੰ ਗਰੋ ਕਰਾਉਣ ਵਾਸਤੇ, ਲੇਕਿਨ ਫੇਰ ਵੀ ਹਰ ਚੀਜ਼ ਦਾ
ਉਹ ਕੰਟਰੋਵਰਸੀ ਬਣਾਉਂਦੀ ਹੈ ਚੈਨਲਾਂ ਨੂੰ ਗਰੋ ਕਰਵਾਉਣ ਵਾਸਤੇ।
ਉਹ ਯਾਰ ਚਲੋ ਚੈਨਲ ਨੂੰ ਗਰੋ ਕਰਾਉਣ ਵਾਸਤੇ ਕੋਈ ਇੱਕ ਅੱਧਾ ਬੰਦਾ ਹੋਵੇ, ਉਹ ਤੁਸੀਂ ਉੱਧਰ ਵੇਖਦੇ ਪਏ ਹੋ ਕਿ ਜਿਹੜੇ ਚੜ੍ਹਦੇ ਪੰਜਾਬ ਦੇ ਵਿੱਚ ਵੀਡੀਓ ਬਣਾਉਣ ਵਾਲੇ ਨੇ, ਉਹ ਵੀ ਵੀਡੀਓ ਬਣਾ ਕੇ ਇਸ ਚੀਜ਼ ਦੇ ਉੱਤੇ ਗੱਲ ਕਰ ਰਹੇ ਨੇ।
ਜਿਹੜਾ ਨਾ ਅੱਛਾ ਅੱਛਾ, ਉਹ ਇਹ ਵੀ ਕਹਿੰਦੇ ਪਏ ਸੀ ਕਿ ਆਪਾਂ ਆਪਣਾ ਜ਼ਿਕਰ ਕੀਤਾ ਵੀਡੀਓ ਦੇ ਵਿੱਚ ਕਿ ਉਹਨਾਂ ਦੇ ਦੋਸਤ ਉਹਨਾਂ ਦੇ ਕੋਲ ਨਹੀਂ ਪਹੁੰਚੇ, ਲੇਕਿਨ ਉਹ ਕਹਿੰਦੇ ਪਏ ਸੀ ਕਿ 10-20 ਮਿੰਟ ਦੇ ਵਿੱਚ ਉਹਨਾਂ ਦੇ ਜਿਹੜੇ ਦੋਸਤ ਨੇ ਨਾ, ਉਹ ਸਾਰੇ ਉਹਨਾਂ ਦੇ ਕੋਲ ਪਹੁੰਚ ਗਏ ਸੀ।
ਹੂੰ
ਉਹ ਅੱਗੇ ਪਿੱਛੇ ਸੀ ਲੇਕਿਨ ਉਹ ਪਹੁੰਚ ਗਏ ਸੀ।
ਹੂੰ ਹੂੰ।
ਠੀਕ ਹੈ।
ਯਾਰ ਤੁਸੀਂ ਇਹ ਵੀ ਤੇ ਵੇਖੋ ਨਾ, ਮੇਨ ਸਵਾਲ ਵਿੱਚੋਂ ਜਿਹੜੇ ਹੁਣ ਜਿੱਥੇ ਬੰਦੇ ਦਾ ਸ਼ੱਕ ਵੱਲ ਧਿਆਨ ਵਾਲੇ ਪਾਸੇ ਜਾਂਦਾ, ਕਈ ਐਸੇ ਸਵਾਲ ਨੇ ਜਿਨ੍ਹਾਂ ਵੱਲ ਬੰਦੇ ਦਾ ਮਾਈਂਡ ਫਿਰ ਜਾਂਦਾ ਹੈ। ਉਹਨਾਂ ਦਾ GoPro camera ਕਿੱਥੇ ਹੈ? ਮੇਨ ਚੀਜ਼ ਤੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਜਾਂਦਾ, ਉਹ ਕਿੱਥੇ ਹੈ?
ਇਹ ਇਹ ਦੇਖੋ ਜੀ, ਇਸ ਗੱਲ ਸਵਾਲੀਏ।
ਬਾਕੀ ਚਲੋ ਜੀ ਉਹਨਾਂ ਦਾ, ਚਲੋ ਜੀ ਉਹ ਕਹਿੰਦੇ ਨੇ ਉਹਨਾਂ ਦਾ ਕੈਮਰਾ ਬੰਦ ਹੋ ਗਿਆ, ਆਫ ਰੋਡਿੰਗ ਸੀ, ਘਰੋਂ ਇੱਕਦਮ ਸਾਰੇ ਯਾਰ ਬੇਲੀ ਇਕੱਠੇ ਨਿਕਲੇ ਨੇ ਕਿ ਬਾਕੀਆਂ ਨੇ ਕਿਸੇ ਨੇ ਕੋਈ ਵੀਡੀਓ ਨਹੀਂ ਬਣਾਈ, ਬਾਕੀਆਂ ਦੇ ਵੀ ਕੈਮਰੇ ਬੰਦ ਸੀ। ਸਵਾਲ ਜਦੋਂ ਉੱਠਦਾ ਫਿਰ ਬੰਦਾ ਜਦੋਂ ਤਹਿਕੀਕ ਦੀ ਗਹਿਰਾਈ ਦੇ ਵਿੱਚ ਜਾਂਦਾ।
ਉਹ ਕੋਈ
ਹੁਣ ਵਿੱਚ ਇੱਕ ਨਵਾਂ ਮੁੱਦਾ ਪਿਆ ਹੋਇਆ ਬਲੈਰੋ ਗੱਡੀ ਦਾ। ਉਹ ਕਹਿੰਦੇ ਨੇ ਕਿ ਪਹਿਲੇ ਬਲੈਰੋ ਗੱਡੀ ਦੇ ਵਿੱਚ ਵੱਜਿਆ ਹੈ, ਬਲੈਰੋ ਗੱਡੀ ਤੋਂ ਉਹਨੂੰ ਸਾਈਡ ਵੱਜੀ ਹੈ, ਫਿਰ ਜਾ ਕੇ ਝੋਟੇ 'ਚ ਵੱਜਿਆ।
ਹਾਂ, ਬਲੈਰੋ ਗੱਡੀ ਵੀ ਆ ਗਿਆ।
ਹੂੰ
ਆ ਬਲੈਰੋ ਗੱਡੀ
ਉਹ ਬਲੈਰੋ ਗੱਡੀ ਕਿੱਥੇ ਹੈ?
ਅੱਛਾ, ਇਹ ਜ਼ਾਹਰੀ ਗੱਲ ਹੈ, ਇਨਵੈਸਟੀਗੇਸ਼ਨਾਂ ਹੁੰਦੀਆਂ ਹੋਣਗੀਆਂ,
ਵਾਲਾ ਸੀਨ ਵੀ ਆਇਆ ਹੋਇਆ।
ਹੁੰਦੀਆਂ ਪਈਆਂ ਨੇ, ਬੜੇ ਸਵਾਲ ਵਿੱਚ ਉੱਠਦੇ ਪਏ ਨੇ।
ਉਹਦਾ ਪਰਿਵਾਰ ਜਿਹੜਾ ਹੈ, ਉਹਦੀ ਫੈਮਿਲੀ ਜਿਹੜੀ ਹੈ, ਉਹ ਇਸ ਚੀਜ਼ ਦੇ ਪਿੱਛੇ ਬੜੀ ਛਾਨਬੀਨ ਕਰਦੀ ਹੋਏਗੀ ਤੇ ਕੁਛ ਨਾ ਕੁਛ ਜਿਹੜਾ ਹੈ ਨਾ।
ਉਹ ਯਾਰ ਮੇਨ ਤੇ ਇਹੀ ਗੱਲ ਹੈ ਕਿ ਉਹਨਾਂ ਦੀ ਫੈਮਿਲੀ ਦੇ ਵਿੱਚ ਹੁਣ ਛਾਨਬੀਨ ਕਰਨ ਵਾਲਾ ਕੌਣ ਹੈ, ਪਿੱਛੇ ਭੱਜਣ ਵਾਲਾ ਕੌਣ ਹੈ?
ਹੂੰ
ਹੁਣ ਸਭ ਨਾਲੋਂ ਜ਼ਿਆਦਾ ਸ਼ੱਕ ਜਿਹੜੇ ਉੱਥੇ ਚੜ੍ਹਦੇ ਪੰਜਾਬ ਦੇ ਹੀ ਵੀਰੇ ਵੀਡੀਓ ਬਣਾਉਂਦੇ ਪਏ ਨੇ, ਕਹਿੰਦੇ ਸਭ ਤੋਂ ਜ਼ਿਆਦਾ ਜਿਹੜਾ ਸ਼ੱਕ ਵੀ ਜਾ ਰਿਹਾ ਉਹਦੇ ਯਾਰਾਂ ਬੇਲੀਆਂ ਤੇ ਜਾ ਰਿਹਾ, ਉਹਦੇ ਯਾਰਾਂ ਬੇਲੀਆਂ ਤੇ ਹੀ ਕਹਿੰਦਾ ਜਾ ਰਿਹਾ।
ਅੱਛਾ ਜੀ, ਪਤਾ ਨਹੀਂ ਕੀ ਹਕੀਕਤ ਹੈਗੀ।
ਹੁਣ ਸਭ ਤੋਂ ਵੱਡੀ ਗੱਲ ਇਹ ਵੀ ਵਿੱਚ ਫਿਰ ਸਾਹਮਣੇ ਆਈ, ਕਿਉਂਕਿ ਗੱਲਾਂ ਦੇ ਵਿੱਚ ਹੋਈਆਂ ਨਾ, ਸਾਨੂੰ ਏਡਾ ਉਹ ਇੱਥੇ ਬੈਠੇ ਹੋਏ ਅਸੀਂ ਜੋ ਵੇਖਦੇ ਪਏ ਹਾਂ, ਅਸੀਂ ਉਹੀ ਗੱਲ ਕਰਦੇ ਪਏ ਹਾਂ। ਹੁਣ ਸਭ ਤੋਂ ਵੱਡੀ ਗੱਲ ਵਿੱਚ ਇਹ ਵੀ ਆਂਦੀ ਪਈ ਹੈ ਕਿ ਉਹਨਾਂ ਦੇ 52 ਸ਼ੋਅ ਪੈਂਡਿੰਗ ਪਏ ਸੀ। ਇਸ ਚੀਜ਼ ਦੀ ਵੀ ਕਿਸੇ ਨੂੰ ਪੀੜ ਹੋ ਸਕਦੀ ਹੈ ਕਿ ਇਹਦੇ 52 ਸ਼ੋਅ ਕਿਵੇਂ ਖਾੜੇ ਕਿਵੇਂ ਕਿਵੇਂ ਬੁੱਕ ਹੋ ਗਏ ਹੋਏ ਨੇ।
ਖਾੜੇ ਨੇ ਜਿਹੜੇ ਲੱਗਣ ਵਾਲੇ ਪਏ ਨੇ। ਆ ਬੜੀਆਂ ਗੱਲਾਂ ਪਤਾ ਨੇ, ਬੜੀਆਂ ਚੀਜ਼ਾਂ ਨੇ, ਲੇਕਿਨ ਟਾਈਮ ਸਨੀ ਵੀਰੇ, ਟਾਈਮ ਦੇ ਨਾਲ ਹਰ ਚੀਜ਼ ਦਾ ਜਿਹੜਾ ਖੁਲਾਸਾ ਹੋ ਕੇ ਸਾਹਮਣੇ ਆ ਜਾਏਗਾ ਤੇ ਇੰਤਜ਼ਾਰ ਕਰਦੇ ਹਾਂ ਉਸ ਟਾਈਮ ਦਾ ਆਪਾਂ।
ਬੜੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ, ਮਾਈਂਡ 'ਚ ਘੁੰਮਣਾ ਚਾਹਵੇ ਤੇ ਬੜੀ ਜਗ੍ਹਾ ਤੇ ਘੁੰਮਦਾ ਹੁੰਦਾ ਹੈ। ਕਿਉਂਕਿ ਉਹਦੀ ਯਾਰ ਉਹਦੀ ਮਾਂ ਵਾਸਤੇ ਹਰ ਬੰਦਾ ਹੀ ਕਾਤਲ ਹੈ। ਸਿੱਧੀ ਜੀ ਗੱਲ ਹੈ, ਉਹਦੀ ਮਾਂ ਦਾ ਲਾਲ ਗਿਆ, ਉਹਦੇ ਵਾਸਤੇ ਹਰ ਬੰਦਾ ਹੀ ਕਾਤਲ ਹੈ।
ਦੇਖੋ ਜੀ, ਜਿਸ ਮਾਂ ਦਾ ਨਗੀਨਾ ਗਿਆ ਹੈ ਉਹਦੇ ਲਈ ਤੇ ਸਾਰੇ ਕਾਤਲ ਨੇ।
ਉਹਦੇ ਵਾਸਤੇ ਉਹ ਵੀ ਕਾਤਲ ਹੈ, ਅਸੀਂ ਵੀ ਕਾਤਲ, ਉਹਦੇ ਵਾਸਤੇ ਸਾਰੇ ਉੱਥੇ ਕਾਤਲ ਨੇ।
ਠੀਕ ਹੈ।
ਜਿੰਨੀ ਦੇਰ ਤੱਕ ਸਾਰਾ ਖੁਲਾਸਾ ਨਹੀਂ ਹੁੰਦਾ, ਹਰ ਚੀਜ਼ ਸਾਹਮਣੇ ਨਹੀਂ ਆਉਂਦੀ, ਉਨੀ ਦੇਰ ਤੱਕ ਉਹਦੀ ਮਾਂ ਵਾਸਤੇ ਹਰ ਬੰਦਾ ਹੀ
ਚਲੋ, ਅਸੀਂ
ਲੋ ਜੀ,
ਕਾਤਲ ਹੈ।
ਇੰਤਜ਼ਾਰ ਕਰਦੇ ਹਾਂ ਕਿ ਇਸ ਚੀਜ਼ ਦਾ ਕੋਈ।
ਇੰਤਜ਼ਾਰ ਕਰਦੇ ਹਾਂ ਉਸ ਟਾਈਮ ਦਾ ਆਪਾਂ, ਕੀ ਹੁੰਦਾ ਹੈ, ਕੀ ਇਨਵੈਸਟੀਗੇਸ਼ਨ ਹੁੰਦੀ ਹੈ, ਕੀ ਸਾਰਿਆਂ ਦੇ ਸਾਹਮਣੇ ਆਉਂਦਾ ਹੈ।
ਬਿਲਕੁਲ।
ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਵਿੱਚ। ਰੱਖੋ ਆਪਣਾ ਬਹੁਤ ਜ਼ਿਆਦਾ ਖਿਆਲ, ਰੱਬ ਰਾਖਾ।